ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀਆਂ ਵਿਚਾਰਾਂ ਚੱਲਦੀਆਂ ਰਹਿੰਦੀਆਂ ਹਨ। ਬਟ ਭਾਗੀ ਸਤ ਸੰਗਤ ਪਾਵੈ, ਭਾਗਹੀਨ ਬ੍ਰਹਮ ਚੋਟਾਂ ਖਾਵੈ। ਜੋ ਬਟਭਾਗੀ ਹੈ, ਬਹੁਤ ਚੰਗੇ ਕਰਮ ਕੀਤੇ ਹਨ, ਉਹਨਾਂ ਨੂੰ ਫਿਰ ਸਤਸੰਗ ਦੀ ਪ੍ਰਾਪਤੀ ਹੁੰਦੀ ਹੈ। ਸਤਸੰਗ ਦੀ ਪ੍ਰਾਪਤੀ ਦੇ ਵਿੱਚੋਂ ਪਰਮਾਤਮਾ ਨੂੰ ਮਿਲਣ ਦਾ ਸਾਧਨ ਤਰੀਕਾ ਮਿਲਦਾ ਰਹਿੰਦਾ ਹੈ। ਮਹਾਂਪੁਰਖ ਵੀ ਇੱਕੋ ਹੀ ਗੱਲ ਕਹਿੰਦੇ ਹਨ ਸਤਸੰਗ ਦੇ ਵਿੱਚ ਵੀ ਸਭ ਨਾਲੋਂ ਪਹਿਲਾਂ ਮਨ ਚਿੱਤ ਦੀ ਇਕਾਗਰਤਾ ਜ਼ਰੂਰੀ ਹੈ। ਇਕਾਗਰਤਾ ਕੀ ਹੁੰਦੀ ਹੈ? ਜੋ ਆਪਣਾ ਮਨ ਹੈ, ਬੈਠਾ ਇੱਕ ਥਾਂ ਹੁੰਦਾ ਹੈ, ਪਰ ਇਹ ਘੁੰਮਦਾ ਫਿਰਦਾ ਰਹਿੰਦਾ ਹੈ। ਇਹ ਹੁਣ ਉਰੇ ਹੈ, ਇਹੀ ਮਨ ਦੇਸ਼ ਵਿਦੇਸ਼ ਦੇ ਚੱਕਰ ਲਾਉਂਦਾ ਰਹਿੰਦਾ ਹੈ। ਇਹ ਮਨ ਇਹੋ ਜਿਹੀਆਂ ਗੱਲਾਂ ਵੀ ਸੋਚਦਾ ਰਹਿੰਦਾ ਹੈ ਜਿਹੜੀਆਂ ਕਿਤੇ ਨਹੀਂ ਹੁੰਦੀਆਂ, ਉਹ ਖਿੰਡਿਆ ਹੋਇਆ ਹੁੰਦਾ ਹੈ। ਉਸ ਤੋਂ ਬਾਅਦ ਇਹ ਮਨ ਵਿਸ਼ੇ ਵਿਕਾਰਾਂ ਦੇ ਵਿੱਚ ਫਿਰਦਾ ਰਹਿੰਦਾ ਹੈ, ਆਪਦੇ ਕੰਮ ਧੰਦਿਆਂ ਦੇ ਵਿੱਚ ਫਿਰਦਾ ਰਹਿੰਦਾ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਤੁਰਦਾ ਫਿਰਦਾ ਰਹਿੰਦਾ ਹੈ। ਇਹ ਮਨ ਜੋ ਹੈ, ਇਹ ਖਿੰਡਣ ਦੀਆਂ ਗੱਲਾਂ ਹਨ। ਜੋ ਮਨ ਚਿੱਤ ਦੀ ਇਕਾਗਰਤਾ ਹੈ, ਉਹ ਕਿਸ ਤਰ੍ਹਾਂ ਹੋਵੇਗੀ? ਉਹ ਮਨ ਚਿੱਤ ਦੀ ਇਕਾਗਰਤਾ ਸਤਸੰਗਤ ਦੇ ਵਿੱਚ ਆ ਕੇ ਹੋਵੇਗੀ। ਪੂਰਨ ਗੁਰੂ ਹੋਵੇ, ਪੂਰਨ ਮਹਾਂਪੁਰਖ ਹੋਣ, ਫਿਰ ਉਹ ਸਾਨੂੰ ਮਨ ਚਿੱਤ ਦੀ ਇਕਾਗਰਤਾ ਦੱਸਦੇ ਹਨ। ਜੋ ਮਨ ਬਾਹਰ ਖਿੰਡਿਆ ਹੈ, ਉਹ ਫਿਰ ਇੱਕ ਪਰਮਾਤਮਾ ਦੇ ਨਾਮ ਨਾਲ ਜੁੜਨਾ ਹੈ, ਜਿੱਥੇ ਕਿ ਸਾਡੀਆਂ ਇੱਛਾਵਾਂ ਹੁੰਦੀਆਂ ਹਨ, ਬਾਹਰਲੀਆਂ ਇੱਛਾਵਾਂ ਹੁੰਦੀਆਂ ਹਨ, ਦੋਸਤ ਮਿੱਤਰਾਂ ਦੀਆਂ ਇੱਛਾਵਾਂ ਹੁੰਦੀਆਂ ਹਨ, ਧੀ ਪੁੱਤਰਾਂ ਦੀਆਂ ਇੱਛਾਵਾਂ ਹੁੰਦੀਆਂ ਹਨ, ਆਪੋ ਆਪਣੇ ਕੰਮ ਧੰਦੇ ਦੀਆਂ ਇੱਛਾਵਾਂ ਹੁੰਦੀਆਂ ਹਨ। ਜਦ ਉਹ ਇੱਛਾਵਾਂ ਖਤਮ ਹੋ ਜਾਣ, ਸੋ ਮਨ ਇੱਕ ਪਰਮਾਤਮਾ ਦੇ ਨਾਮ ਨਾਲ ਜੁੜ ਜਾਵੇ, ਫਿਰ ਇਸ ਨੂੰ ਅੰਦਰੋਂ ਜਦੋਂ ਇਹ ਮਨ ਜੁੜ ਜਾਂਦਾ ਹੈ, ਫਿਰ ਇਸ ਨੂੰ ਅੰਦਰੋਂ ਆਤਮਿਕ ਗਿਆਨ ਆਉਣਾ ਸ਼ੁਰੂ ਹੋ ਜਾਂਦਾ ਹੈ। ਪਰ ਇਹ ਗੱਲ ਬੜੀ ਔਖੀ ਹੈ, ਪਰ ਜਦੋਂ ਇਹ ਗੱਲ ਸੌਖੀ ਹੋ ਜਾਂਦੀ ਹੈ ਪੂਰਨ ਮਹਾਂਪੁਰਖਾਂ ਦੀ ਸੰਗਤ, ਪੂਰਨ ਗੁਰੂ ਦੀ ਕਿਰਪਾ ਦੇ ਨਾਲ, ਫਿਰ ਇਹ ਬਹੁਤ ਸੁਖਾਲੀ ਹੋ ਜਾਂਦੀ ਹੈ। ਫਿਰ ਮਨ ਦੀ ਜੋ ਹੈ ਜਦੋਂ ਬਹਿੰਦਾ ਹੈ, ਮਨ ਜੁੜਦਾ ਹੈ, ਫਿਰ ਇਹ ਸਫਲਾ ਹੁੰਦਾ ਹੈ, ਫਿਰ ਸੁੱਖ ਦੇ ਘਰ ਦੇ ਵਿੱਚ ਪਹੁੰਚ ਜਾਂਦਾ ਹੈ। ਨਾ ਫਿਰ ਇਹਨੂੰ ਗਰਮੀ ਲੱਗਦੀ ਹੈ, ਨਾ ਫਿਰ ਇਹਨੂੰ ਸਰਦੀ ਲੱਗਦੀ ਹੈ, ਨਾ ਫਿਰ ਹਰਖ ਹੁੰਦਾ ਹੈ, ਨਾ ਕੋਈ ਸੋਗ ਹੁੰਦਾ ਹੈ। ਇਹ ਸਾਰੀਆਂ ਚੀਜ਼ਾਂ ਤੋਂ ਇਹ ਜੋ ਮਨ ਹੈ ਬਰੀ ਹੋ ਜਾਂਦਾ ਹੈ। ਇੱਕੋ ਇੱਕ ਪਰਮਾਤਮਾ ਨੂੰ ਜਪਣ ਦਾ ਉਪਰਾਲਾ ਕਰਦਾ ਰਹਿੰਦਾ ਹੈ। ਫਿਰ ਇੱਕੋ ਇੱਕ ਪਰਮਾਤਮਾ ਦੀ ਭਾਲ ਦੇ ਵਿੱਚ ਜੋ ਇਹ ਮਨ ਹੈ ਫਿਰ ਤੁਰ ਪੈਂਦਾ ਹੈ। ਇਹ ਤੁਰੇਗਾ ਤਾਂ ਜੇ ਪੂਰਨ ਗੁਰੂ ਦੀ ਗੱਲਬਾਤ ਸੁਣਾਂਗੇ, ਪੰਜੇ ਪਿਆਰਿਆਂ ਦੁਆਰਾ ਅੰਮ੍ਰਿਤ ਛਕਾਂਗੇ, ਪੂਰਨ ਮਹਾਂਪੁਰਖਾਂ ਦੀ ਸੰਗਤ ਕਰਾਂਗੇ। ਜੋ ਪੂਰਨ ਮਹਾਂਪੁਰਖ ਸਾਨੂੰ ਗੁਰੂ ਦੇ ਲੜ ਲਾਉਂਦੇ ਹਨ, ਸਾਨੂੰ ਜੁਗਤੀਆਂ, ਨਾਮ ਜਪਣ ਦੀਆਂ ਜੁਗਤੀਆਂ ਦੱਸਦੇ ਹਨ, ਫਿਰ ਜੋ ਸਾਡਾ ਇਹ ਮਨ ਹੈ, ਇਹ ਫਿਰ ਸਾਡਾ ਮਨ ਸਫਲਾ ਹੋਣਾ ਸ਼ੁਰੂ ਹੋ ਜਾਵੇਗਾ। ਜੋ ਇਹ ਮਨੁੱਖਾ ਜਨਮ ਹੈ, ਇਹ ਫਿਰ ਸਾਡਾ ਮਨੁੱਖਾ ਜਨਮ ਆਇਆ ਸਫਲਾ ਹੋ ਜਾਵੇਗਾ। ਪਰ ਅੱਜ ਦਾ ਮਨੁੱਖ ਇਹ ਦਾਰੂ ਦੇ ਵਿੱਚੋਂ ਮਨ ਨੂੰ ਸੁੱਖ ਭਾਲਦਾ ਹੈ, ਸ਼ਰਾਬ ਦੇ ਵਿੱਚੋਂ ਮਨ ਦੀ ਸੁੱਖ ਭਾਲਦਾ ਹੈ, ਵਿਸ਼ੇ ਵਿਕਾਰਾਂ ਦੇ ਵਿੱਚੋਂ ਮਨ ਨੂੰ ਦੀ ਜੋ ਹੈ ਸੁੱਖ ਭਾਲਦਾ ਹੈ। ਨਹੀਂ ਬਈ, ਪਰਮਾਤਮਾ ਦੇ ਨਾਮ ਦੇ ਵਿੱਚੋਂ, ਪੂਰਨ ਮਹਾਂਪੁਰਖਾਂ ਦੀ ਸੰਗਤ ਦੇ ਵਿੱਚੋਂ, ਪੂਰਨ ਸਤਸੰਗ ਦੇ ਵਿੱਚ ਬਹਿ ਕੇ, ਪੂਰੀ ਸਤਸੰਗ ਦੇ ਵਿੱਚ ਬਹਿ ਕੇ ਫਿਰ ਇਹ ਜੋ ਮਨ ਚਿੱਤ ਦੀ ਇਕਾਗਰਤਾ ਹੁੰਦੀ ਹੈ, ਫਿਰ ਪੂਰਨ ਸੁੱਖ ਪ੍ਰਾਪਤ ਹੁੰਦਾ ਹੈ। ਸੋ ਇਸ ਕਰਕੇ ਬਈ ਸਾਨੂੰ ਪਰਮਾਤਮਾ ਦੇ ਨਾਮ ਨਾਲ ਜੁੜਨਾ ਚਾਹੀਦਾ ਹੈ। ਸੋ ਅੱਜ ਕੱਲ੍ਹ ਕਲਯੁਗ ਦਾ ਟਾਈਮ ਹੈ, ਜੋ ਪ੍ਰਚਾਰਕ ਹਨ ਬਹੁਤ ਗਲਤ ਪ੍ਰਚਾਰ ਹੋ ਰਿਹਾ ਹੈ। ਅੰਮ੍ਰਿਤ ਵੀ ਛਕੇ ਹੋਏ ਹਨ ਲੋਕਾਂ ਦੇ, ਪਰ ਜੋ ਪ੍ਰਚਾਰ ਹੈ ਬਹੁਤ ਗਲਤ ਹੈ, ਗੁਰੂ ਨੂੰ ਤੋੜਨ ਦਾ ਪ੍ਰਚਾਰ ਹੈ। ਤਖਤ ਸਾਹਿਬਾਨਾਂ ਤੇ ਵੀ ਗਲਤ ਗੱਲਾਂ ਕਰਦੇ ਹਨ, ਸੋ ਹੋਰ ਵੀ ਗਲਤ ਗੱਲਾਂ ਕਰਦੇ ਹਨ, ਮਹਾਂਪੁਰਖਾਂ ਦੇ ਵੀ ਖਿਲਾਫ ਬੋਲਦੇ ਰਹਿੰਦੇ ਹਨ। ਉਹ ਕਹਿੰਦੇ ਹਨ ਸਾਡੇ ਦਿਮਾਗ ਦੇ ਮੁਤਾਬਕ ਐਂ ਬਣਨਾ ਚਾਹੀਦਾ ਹੈ, ਸਾਡਾ ਦਿਮਾਗ ਐਂ ਕਹਿੰਦਾ ਹੈ, ਪਰ ਉਹ ਆਪਦੀ ਗੱਲ ਰੱਖਦੇ ਹਨ, ਗੁਰੂ ਦੀ ਗੱਲ ਨਹੀਂ ਕਰਦੇ। ਉਹ ਆਪਣੀ ਮੱਤ ਚਲਾਉਣਾ ਚਾਹੁੰਦੇ ਹਨ। ਨਹੀਂ ਬਈ, ਉਹ ਜੋ ਹੈ ਉਹ ਗੁਰਮੁਖਾਂ ਵਾਲੀ ਅਵਸਥਾ ਨਹੀਂ ਹੈ ਉਹਨਾਂ ਦੀ, ਪਰ ਉੱਪਰੋਂ ਗੁਰਮੁਖਾਂ ਵਾਲੀ ਅਵਸਥਾ ਉਹਨਾਂ ਦੀ ਹੈ, ਪਰ ਅੰਦਰੋਂ ਜੋ ਹੈ ਉਹ ਅੰਦਰੋਂ ਗੁਰਮੁਖਾਂ ਵਾਲੀ ਉਹਨਾਂ ਦੀ ਅਵਸਥਾ ਨਹੀਂ ਹੈ। ਉਹਨਾਂ ਦੀ ਅੰਦਰੋਂ ਸ਼ੈਤਾਨ ਵਾਲੀ ਅਵਸਥਾ ਹੈ, ਨਾਸਤਿਕ ਹਨ। ਉਸ ਨਾਸਤਿਕ ਲੋਕਾਂ ਤੋਂ ਬਚੋ ਜਿਹੜੇ ਕਿ ਮਹਾਂਪੁਰਖਾਂ ਦੇ ਉੱਪਰ ਸ਼ੰਕਾ ਕਰਦੇ ਹਨ, ਤਖਤ ਸਾਹਿਬਾਨਾਂ ਤੇ ਸ਼ੰਕਾ ਕਰਦੇ ਹਨ, ਸੋ ਹੋਰ ਗ੍ਰੰਥਾਂ ਤੇ ਸ਼ੰਕਾ ਕਰਦੇ ਹਨ। ਬਈ ਉਹਨਾਂ ਤੋਂ ਖਾਸ ਕਰਕੇ ਬਚੋ। ਸੋ ਅਸੀਂ ਪੂਰਨ ਗੁਰੂ ਦੇ ਪੂਰਨ ਮਹਾਂਪੁਰਖਾਂ ਦੇ ਲੜ ਲੱਗ ਕੇ ਅਸੀਂ ਪਰਮਾਤਮਾ ਦੇ ਨਾਮ ਨਾਲ ਜੁੜਨ ਦਾ ਵੱਧ ਤੋਂ ਵੱਧ ਉਪਰਾਲਾ ਕਰੀਏ। ਸੋ ਆਓ ਬੋਲਦੇ ਹਾਂ, ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸੰਗਤ ਗੁਰੂ ਕੀ, ਮਹਾਂਪੁਰਖ ਗੁਰੂ ਸਾਨੂੰ ਮਾਫ ਕਰ ਦੇਣ। ਸਰਬ ਧਰਮ ਸਾਂਝਾ ਜੋ ਚੈਨਲ ਚੱਲਦਾ ਹੈ, ਇਸ ਨੂੰ ਵੱਧ ਤੋਂ ਵੱਧ ਭਾਈ ਲਾਈਕ ਕਰੋ, ਸੋ ਘਰ ਘਰ ਤੱਕ ਪ੍ਰਚਾਰ ਪਹੁੰਚੇ। ਪਰ ਅੱਜ ਕੱਲ੍ਹ ਤਾਂ ਇਹੋ ਜਿਹਾ ਟਾਈਮ ਹੈ, ਪ੍ਰਚਾਰ ਨੂੰ ਵੀ ਬੰਦ ਕਰਨ ਵਾਸਤੇ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਹੈ। ਜੇ ਕੋਈ ਗੁਰੂ ਦਾ ਪ੍ਰਚਾਰ ਕਰਨਾ ਚਾਹੁੰਦਾ ਹੈ, ਉਸ ਪ੍ਰਚਾਰ ਨੂੰ ਬੰਦ ਕਰਨ ਵਾਸਤੇ ਵੀ ਬਹੁਤ ਉਪਰਾਲੇ ਹੁੰਦੇ ਹਨ ਕਿ ਵੀ ਪ੍ਰਚਾਰ ਨਾ ਹੋ ਜੇ। ਪਰ ਸਾਨੂੰ ਚਾਹੀਦਾ ਤਾਂ ਇਹ ਸੀ ਵੀ ਜੋ ਸਾਡਾ ਪ੍ਰਚਾਰ ਨਹੀਂ, ਗੁਰੂ ਦਾ ਪ੍ਰਚਾਰ ਹੈ, ਇਸ ਦੀ ਸਮਾਂ ਤੇ ਮਦਦ ਕਰਕੇ ਘਰ ਘਰ ਤੱਕ ਪ੍ਰਚਾਰ ਦੇ ਵਿੱਚ ਹਿੱਸਾ ਪਾਉਂਦੇ ਵੀ ਆਪਾਂ ਗੁਰੂ ਦਾ ਪ੍ਰਚਾਰ ਘਰ ਘਰ ਤੱਕ ਕਰੀਏ। ਨਹੀਂ ਬਾਈ, ਉਹੋ ਜਿਹੇ ਬੰਦਿਆਂ ਤੋਂ ਵੀ ਬਚੋ, ਖਾਸ ਕਰਕੇ ਜੋ ਗੁਰੂ ਦਾ ਪ੍ਰਚਾਰ ਨੂੰ ਰੋਕਣਾ ਚਾਹੁੰਦੇ ਹਨ, ਰੋਕ ਵੀ ਰਹੇ ਨੇ, ਬਹੁਤ ਤੋਂ ਵੱਧ ਤੋਂ ਵੱਧ ਪ੍ਰਚਾਰ ਨੂੰ ਗੁਰੂ ਦੇ ਨੂੰ ਰੋਕ ਰਹੇ ਹਨ, ਉਹਨਾਂ ਤੋਂ ਖਾਸ ਕਰਕੇ ਸਾਨੂੰ ਬਚਣਾ ਚਾਹੀਦਾ ਹੈ। ਸੋ ਇੰਨਿਆਂ ਬੋਲਦਿਆਂ ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਹਾਂਪੁਰਖ ਗੁਰੂ ਗੁਰੂ ਕੀ ਸੰਗਤ ਮਾਫ ਕਰ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।